ਜਲੰਧਰ ਦਾ ਤਾਂ ਬੇੜਾ ਗਰਕ ਹੋ ਗਿਆ ਹੋਇਆ। ਇੰਨਾ ਤਾਂ ਨਰਕ ਨਹੀਂ ਬੁਰਾ ਜਿੰਨਾ ਸਾਡਾ ਸ਼ਹਿਰ ਬੁਰਾ ਕਰ ਦਿੱਤਾ। ਜਸਟਿਸ ਮਿਲੇ ਬਸ ਮੇਰੇ ਬ੍ਰਦਰ ਨੂੰ, ਹੋਰ ਅਸੀਂ ਕੁਝ ਨਹੀਂ ਚਾਹੁੰਦੇ। ਵੈਰੀ ਫਸਟ ਡੇ ਤੋਂ ਅਸੀਂ ਕਹਿ ਰਹੇ ਹਾਂ, ਤੁਸੀਂ ਵੈਰੀਫਾਈ ਕਰਾ ਲਓ ਜਾ ਕੇ। ਜਿਹੜੇ ਕਾਗਜ਼ ਪੱਤਰ ਹੁੰਦੇ ਨਾ ਸਦੀਆਂ ਪੁਰਾਣੇ ਵੀ ਉੱਥੇ ਬਹੀ ਖਾਤਿਆਂ 'ਚ ਪਏ ਹੁੰਦੇ ਆ। ਤੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਕੋਈ FIR against ਮੇਰੇ ਬ੍ਰਦਰ ਦੇ ਫਾਈਲ ਲਾਂਚ ਨਹੀਂ ਹੋਈ ਹੈ, ਕੋਈ ਕੰਪਲੇਂਟ ਲਾਂਚ ਨਹੀਂ ਹੋਈ ਹੈ। ਸਟਿਲ ਅਗਰ ਇੱਕ ਕਾਮਨ ਬੰਦਾ ਤੁਹਾਡੇ ਹੱਥੋਂ ਮਰ ਜਾਂਦਾ ਹੈ ਤੇ ਉਹਦੇ ਵਾਸਤੇ ਮੀਡੀਆ, ਪੁਲਿਸ, ਪ੍ਰਸ਼ਾਸਨ ਕੋਈ ਕੋਈ ਹੱਥ ਨਹੀਂ ਕਰ ਰਿਹਾ। ਹੱਥ ਖੜੇ ਆ ਸਾਰਿਆਂ ਦੇ, ਕਿਉਂ? ਸਾਡਾ ਤੇ ਇਹੀ ਕੁਐਸਚਨ ਹੈ ਔਰ ਅਸੀਂ ਕੁਐਸਚਨ ਸੋਲਵ ਕਰਨ ਨਹੀਂ ਆਏ ਆ। ਤੁਸੀਂ ਇੱਥੇ ਸਾਨੂੰ ਜਸਟਿਸ ਦਿਓ, ਸਾਡੇ ਬ੍ਰਦਰ ਲਈ ਜਸਟਿਸ ਦਿਓ। ਉਹ ਤਾਂ ਜਾਣ ਵਾਲਾ ਜਿਹੜਾ ਚਲਾ ਗਿਆ ਚਲਾ ਗਿਆ, ਪਿੱਛੇ ਵਾਲਿਆਂ ਦੀ ਸੇਫਟੀ ਤੇ ਨਾਲ ਜਿਹੜੇ ਆ ਕ੍ਰਾਈਮ।
ਮੈਂ ਤੁਹਾਨੂੰ ਇੰਨਾ, ਮਤਲਬ ਤੁਹਾਨੂੰ ਹਮੇਸ਼ਾ ਤੁਹਾਡੇ ਨਾਲ ਇਨ ਟੱਚ ਰਿਹਾ, ਬਟ ਐਵੇਂ ਤੁਸੀਂ ਐਕਸਟੋਰਟ ਕਰ ਰਹੇ ਹੋ ਮੇਰੇ ਤੋਂ ਕਿ ਆਸ਼ਵਾਸਨ।
ਨਹੀਂ, ਤੁਹਾਨੂੰ ਨਹੀਂ ਸਰ, ਤੁਹਾਨੂੰ ਕਿਉਂ ਕਰ ਰਹੇ?
ਤੁਹਾਨੂੰ ਨਹੀਂ ਸਰ, ਸਿਸਟਮ ਨੂੰ ਕਰ ਰਹੇ ਆ।
ਸਿਸਟਮ ਨੂੰ ਕਰ।
ਫਿਰ
ਸਿਸਟਮ।
ਤੁਸੀਂ ਇਦਾਂ ਆਪਣੇ ਤੇ ਕਿਉਂ ਲੈ ਰਹੇ ਹੋ?
ਦੇਖੋ, ਮੈਂ ਆਪਣੇ ਫੀਲਿੰਗਸ ਨਾਲ ਇਹ ਕੇਸ ਨੂੰ ਮੈਂ ਕਰ ਰਿਹਾ ਹੈਗਾ ਇਨਵੈਸਟੀਗੇਟ, ਮੈਨੂੰ ਦੁੱਖ ਲੱਗਦਾ ਹੈ।
ਨਹੀਂ, ਤੁਸੀਂ ਇਹ ਨਾ ਕਹੋ। ਮੇਰੀ ਗੱਲ ਸੁਣੋ ਸਰ, ਦੇਖੋ, ਤੁਸੀਂ ਸੀਨੀਅਰ ਅਥਾਰਟੀ ਹੋ ਇਸ ਟਾਈਮ, ਤੁਸੀਂ ਆਪਣੇ ਤੇ ਕਿਉਂ ਲੈ ਰਹੇ ਹੋ? ਅਸੀਂ ਤੁਹਾਨੂੰ ਥੋੜੀ ਕਹਿ ਰਹੇ ਹਾਂ।
ਤੁਹਾਨੂੰ ਨਹੀਂ ਕਹਿਣਾ ਭਈਆ।
ਤੁਸੀਂ ਤਾਂ ਅਸੀਂ ਕਹਿ ਰਹੇ ਬਹੁਤ ਵਧੀਆ ਕਰ ਰਹੇ, ਅਸੀਂ ਸਿਸਟਮ ਨੂੰ ਕਹਿ ਰਹੇ ਹਾਂ।
ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ।
ਤੁਹਾਨੂੰ ਤਾਂ ਅਸੀਂ ਕਹਿੰਦੇ ਹੀ ਨਹੀਂ, ਤੁਸੀਂ ਆਪਣੇ ਤੇ ਲੈਂਦੇ ਹੋ, ਇਹ ਗਲਤ ਗੱਲ ਹੈ।
ਮੈਨੂੰ ਦੁੱਖ ਹੁੰਦਾ ਹੈ। ਮੈਂ ਕਿਉਂ ਮੈਂ ਆਪਣੇ
ਲੇਕਿਨ ਤੁਸੀਂ ਹਾਈ ਅਥਾਰਟੀ, ਗੱਲ ਤਾਂ ਤੁਹਾਡੇ ਨਾਲ ਹੀ ਕਰਾਂਗੇ ਨਾ।
ਮੈਨੂੰ ਦੁੱਖ ਹੁੰਦਾ ਜੇ ਐਗਰੀਵਡ ਫੈਮਿਲੀ ਹੈ ਤਾਂ I have to, ਫਿਰ ਮੈਨੂੰ ਕੀ ਲੱਗੇਗਾ ਨਹੀਂ?
ਹਾਂ, ਫਿਰ ਤੁਸੀਂ ਇਹਨਾਂ ਨਾਲ ਕਹੋ ਵੀ ਅਸੀਂ ਗਲਤ ਕੀ ਕਰ ਰਹੇ ਹਾਂ ਸਰ? ਅਸੀਂ ਕਿਹਨੂੰ ਕਹਿਣਾ? ਜਾਂ ਤੇ ਇਦਾਂ ਕਰੋ ਸਰ, ਮੈਂ ਤੁਹਾਨੂੰ ਉਹਦਾ ਵੇ ਆਊਟ ਦੱਸਦਾ।
ਅਸੀਂ ਸਿਸਟਮ ਤੇ ਰੋ ਰਹੇ ਆ।
ਦੇਖੋ, ਤੁਸੀਂ ਆਏ ਹੋ, ਤੁਸੀਂ ਇਦਾਂ ਕਰੋ ਸਰ, ਕਮਿਸ਼ਨਰ ਸਾਹਿਬ ਨੂੰ ਭੇਜੋ, ਉਹ ਮੇਰੇ ਨਾਲ ਗਲਤ ਬੋਲਦੇ, ਤੁਸੀਂ ਗੱਲ ਜਾਂ ਅਸੀਂ ਉਹਨਾਂ ਨੂੰ ਇਹ ਗੱਲਾਂ ਕਹਿ
ਹਾਂ
ਮੈਂ
ਦਾਂਗੇ। ਹੁਣ ਤੁਸੀਂ ਸੀਨੀਅਰ ਅਥਾਰਟੀ ਹੋ, ਅਸੀਂ ਤੁਹਾਡੇ ਨਾਲ ਹੀ ਗੱਲ ਕਰਾਂਗੇ ਨਾ, ਉਹਨਾਂ ਥੋੜੀ ਕਰਾਂਗੇ।
ਕੋਈ ਗੱਲ ਨਹੀਂ, ਬਟ ਦੇਖੋ ਪਲੀਜ਼, ਇੰਨੀ ਕਿਸੇ ਮੈਂ ਤੁਹਾਡੇ ਅੱਗੇ ਮੇਰੀ ਰਿਕੁਐਸਟ ਹੀ ਹੈ, ਰਿਕੁਐਸਟ ਹੈ, ਮੇਰੇ ਸਾਹਮਣੇ ਪੇਰੈਂਟਸ ਹੈ, I won't ਲਾਈ, ਠੀਕ ਹੈ?
ਹਾਂ, ਗੱਲ ਸਮਝੋ, ਤੁਹਾਨੂੰ ਗਲਤ ਨਹੀਂ ਕਹਿੰਦੇ, ਪਰ ਅਸੀਂ ਪ੍ਰਸ਼ਾਸਨ ਗੱਲ ਹੀ ਹੋਣੀ ਹੈ।
ਮੈਂ ਤੁਹਾਨੂੰ ਇੰਨਾ ਐਸ਼ੋਰੈਂਸ ਦਵਾਉਂਗਾ ਕਿ ਆਈ ਵੋਂਟ ਲੀਵ ਜਦ ਤੱਕ ਬੰਦੇ ਨਹੀਂ ਫੜੇ ਜਾਂਦੇ, ਠੀਕ ਹੈ?
ਪੰਕਜ ਜੀ ਨੇ ਹੁਣ ਤੱਕ ਗੱਲ ਹੀ ਹੋਣਾ ਕੰਮ ਆਇਆ ਆਪਾਂ ਨੂੰ ਇਹ ਉੱਥੇ ਬਹਿ ਕੇ ਵੀ ਇਹੀ ਗੱਲ ਹੋਣੀ ਸੀ।
ਮੈਂ ਨਹੀਂ ਛੱਡਾਂਗਾ, ਮੇਰਾ ਇੰਨਾ ਐਸ਼ੋਰੈਂਸ ਪੇਰੈਂਟਸ।
ਠੀਕ ਹੈ, ਇਸ ਤੋਂ ਬਾਅਦ ਆਪਾਂ
ਤੁਹਾਡਾ ਹੈ ਹੀ। ਹਾਂ,
ਮੈਨੂੰ ਹੋਰ ਕਿਸੇ ਤੋਂ ਕੋਈ ਲੈਣਾ ਦੇਣਾ ਨਹੀਂ।
ਅਗਲਾ ਸਟੈਪ ਮੈਂ ਤੁਹਾਨੂੰ
ਬਿਲਕੁਲ।
ਮੈਂ ਪੇਰੈਂਟਸ ਨੂੰ ਸਿਰਫ ਤੁਹਾਨੂੰ ਇੰਨਾ ਕਹਿ ਰਿਹਾ ਕਿ ਇਹ ਮੇਰੀ ਰਿਸਪੌਂਸਿਬਿਲਿਟੀ ਹੈ, ਤੁਹਾਡੀ ਸੇਫਟੀ, ਸਿਕਿਉਰਿਟੀ, ਠੀਕ ਹੈ?
ਵੱਡੇ ਭਾਜੀ, ਇਹ ਸਹੀ ਹੈ, ਲੇਕਿਨ ਇਹਨਾਂ ਦੀ ਵੀ ਨਹੀਂ ਚੱਲਦੀ ਪਈ।
ਤੇ ਬਾਕੀ
ਕਮਿਸ਼ਨਰ ਸਾਹਿਬ
ਤੇ ਭਈਆ ਸੀਪੀ ਸਰ ਕਿਉਂ ਨਹੀਂ ਆਏ? ਸਰਪੰਚ
ਐਡਰੈਸ ਕਰਕੇ ਤਾਂ ਗਏ ਸੀ।
ਉਹ ਕਿਆ ਜੀ ਐਡਰੈਸ ਕੀ ਹੈ?
ਸਰ ਵੈਰੀ ਫਸਟ ਡੇ ਐਡਰੈਸ ਕੀਤਾ ਨਾ ਉਸ।
ਉਸ ਤੋਂ ਬਾਅਦ ਆਏ ਨਹੀਂ, ਅਸੀਂ ਉਹਨਾਂ ਨੂੰ ਇਹ ਗੱਲਾਂ ਕਹਿੰਦੇ ਹਾਂ।
ਬੁਲਾਓ ਸੀਪੀ ਸਰ। ਤੁਸੀਂ ਕਹਿੰਦੇ ਸੀਪੀ ਸਰ ਨੂੰ ਬੋਲਦੇ ਹਾਂ, ਅਸੀਂ ਅਸੀਂ ਤਬ ਤੱਕ ਬੈਠੇ ਹਾਂ ਜਦ ਤੱਕ ਸੀਪੀ ਸਾਹਿਬ ਨਹੀਂ ਆਉਂਦੇ।
ਮੈਂ ਕਰਾ ਦੂੰਗਾ, ਐ ਕਰਦੇ, ਕੋਈ ਗੱਲ ਨਹੀਂ। What we'll do is, ਤੁਸੀਂ ਹਲੇ ਜੋ ਵੀ ਆਪਾਂ ਇਸ ਜਿਹੜਾ ਹੈਗਾ ਡੇ ਨੂੰ ਆਪਾਂ ਖਰਾਬ ਨਾ ਕਰੀਏ।
ਤੁਹਾਨੂੰ
ਤੁਸੀਂ ਕੁਝ ਤਿੰਨ ਚਾਰ ਬੰਦੇ ਆਪਾਂ ਲੈਂਦੇ ਆ, ਸੀਪੀ ਸਰ ਨਾਲ ਡਾਇਰੈਕਟ ਮੀਟਿੰਗ, ਤੁਸੀਂ ਤੇ ਮੈਂ ਵੀ ਆ ਜਾਵਾਂਗਾ, ਤੁਸੀਂ ਆਪਾਂ
ਸਰ
ਨਹੀਂ, ਓਪਨ
ਕਰਾ ਦਿੰਦੇ ਮੀਟਿੰਗ।
ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਤੁਸੀਂ
ਕਰਦੇ ਆ, ਆਪਾਂ ਕਿਉਂ ਕਰਨੀ ਸਰ ਮੀਟਿੰਗ?
ਉਹ ਪਰ ਨਹੀਂ, ਦੇਖੋ,
ਸਾਰੇ ਸਾਰਾ ਪਰਿਵਾਰ ਖੜਾ।
ਇਹ ਸਾਰਾ ਪਰਿਵਾਰ ਹੀ ਹੈ ਸਰ ਜਿਹੜੇ ਖੜੇ ਹੋਏ।
ਹਾਂ, ਉਹਦੇ ਸੀਪੀ ਸਾਹਿਬ ਵੈਸੇ ਉਹ ਜੇ ਕਮਿਸ਼ਨਰ ਸਾਹਿਬ ਹੈਗੇ ਆ, ਉਹ ਮਿਲ ਵੀ ਨਹੀਂ ਸਕਦੇ ਇੰਨੇ ਓਪਨਲੀ ਨਹੀਂ ਮਿਲ ਸਕਦੇ।
ਜਿਹੜੇ ਵੀ ਨਹੀਂ, ਫਿਊ ਮੈਂਬਰਸ, ਹਾਂ, ਨਹੀਂ ਮਿਲ ਸਕਦੇ, ਬਟ ਕੋਈ ਡੈਲੀਗੇਸ਼ਨ ਨਾ, ਕੁਝ ਡੈਲੀਗੇਸ਼ਨ।
ਯਾਰ, ਕਾਦੀ ਗੱਲ ਦੀ ਜਿੱਦ ਤੁਸੀਂ ਫੜੀ ਹੋਈ ਹੈ?
ਇਹ ਕਿਹੜਾ
ਦੋ ਅਫਸਰ ਯਾਰ ਤੁਹਾਡੇ ਕੋਲੇ।
ਫੇਰ ਭਾਜੀ ਜੇ ਅਸੀਂ ਜਿੱਦ ਕਰ
ਨਹੀਂ ਨਹੀਂ,
ਪਰ ਸਰ ਮੇਰੀ ਗੱਲ
ਸਰ
ਤੁਸੀਂ ਮਾੜਾ ਮੋਟਾ ਗੱਲ ਵੀ
ਸੁਣੀਏ,
ਸਰ ਮੈਂ ਭਾਈ ਜੀ
ਸਮਝੋ ਵੀ ਤਾਂ ਸਹੀ ਯਾਰ।
ਚਲੋ ਸਰ ਮੇਰੀ ਗੱਲ, ਅਸੀਂ ਤੁਹਾਡੀ
ਦੇਖੋ, ਇੱਕ ਪ੍ਰੋਪਰ
ਨਹੀਂ ਨਹੀਂ, ਤੁਸੀਂ ਉਹ ਗੱਲਾਂ ਸਾਡੇ ਨਾਲ ਕਰ ਰਹੇ ਹੋ ਜਿਹੜੇ ਕਰਨੀਆਂ ਨਹੀਂ ਬਣਦੀਆਂ ਹੈਗੀਆਂ।
ਗੱਲ ਨੂੰ ਨਹੀਂ ਸਰ, ਅਸੀਂ ਤੁਹਾਡੀ ਗੱਲ ਨੂੰ ਸਮਝ।
ਉਹ ਨਹੀਂ ਆਏ, ਇਹ ਨਹੀਂ ਆਏ, ਅਸੀਂ ਦੋ ਅਫਸਰ ਇੱਥੇ ਆਏ ਆ ਤੁਹਾਡੇ ਕੋਲੇ।
ਸਰ ਦੇਖੋ, ਐ ਭਈਆ ਤਾਂ ਮੇਰੇ ਨਾਲ ਡੇਲੀ, ਮੈਂ ਕੱਲ ਦੁਪਹਿਰੇ ਜਦੋਂ ਮਰਜ਼ੀ
ਜੇ ਕੋਈ ਗ੍ਰੈਵਿਟੀ ਸੀ ਤਾਂ ਹੀ ਆਏ ਆ ਤੁਹਾਡੇ ਕੋਲੇ ਅਸੀਂ ਚੱਲ ਕੇ।
ਸਰ, ਤੁਸੀਂ
ਤੁਹਾਨੂੰ ਅਸੀਂ
ਮੈਂ ਇਹਨਾਂ ਨਾਲ ਗੱਲ ਕਰ ਰਹੀ ਹਾਂ।
ਆਊਟਪੁੱਟ ਦੇ ਦਿਓ ਸਰ, ਤੁਹਾਡੇ ਕੋਲ ਅਸੀਂ ਅੰਬ ਲੈਣੇ ਆ ਕੇ।
ਤੁਹਾਡੇ ਨਾਲ ਕਰੇ, ਤੁਹਾਨੂੰ ਬੌਸ ਨੂੰ ਅਸੀਂ ਮਿਲਾਉਨੇ ਆ। ਆਪਾਂ ਬਸ ਬਹਿ ਕੇ ਇੱਕ ਵਧੀਆ ਮਾਹੌਲ 'ਚ ਮੀਟਿੰਗ ਆਪਾਂ ਕਰ ਲੈਂਦੇ ਆ। ਕੋਈ ਉਹ ਕਿਹੜਾ ਤੁਹਾਡੇ ਤੋਂ ਬਾਹਰ ਹੈ?
ਯਾਰ
ਸਰ ਸਿਰਫ ਮੀਟਿੰਗ
ਸਾਡੀ ਡਿਊਟੀ ਹੈ
ਪੰਕਜ ਜੀ, ਗੱਲ ਸੁਣ
ਨਹੀਂ ਮੈਟਰ ਕਰਦਾ
ਕੰਮ
ਲਈ ਦੀ ਹੈ
ਨਾ ਭਈਆ।
ਕਰਨਾ, ਸਾਡਾ ਫਰਜ਼ ਹੈ ਫੜਨਾ।
ਭਾਜੀ, ਗੱਲ ਸੁਣ ਲਈ ਦੀ ਹੈ,
ਮੈਂ ਤੁਹਾਡੀ ਗੱਲ ਤੋਂ ਐਗਰੀ ਕਰਦੀ ਹਾਂ, ਤੁਸੀਂ ਆਪਣਾ ਫਰਜ਼ ਨਿਭਾ ਰਹੇ ਹੋ।
ਬੜੀ ਗੱਲ ਸੁਣੀ ਦੀ ਹੈ।
ਭਈਆ ਨਾਲ ਤਾਂ ਮੈਨੂੰ ਕੋਈ ਦੁਸ਼ਮਣਦਾਰੀ ਦਾ ਹੈ ਹੀ ਨਹੀਂ।
ਹਾਂ, ਵਿਸ਼ਵਾਸ ਦੀ ਗੱਲ।
ਟਾਈਮ ਲੈ ਰਿਹਾ
ਆਪਾਂ ਵੀ ਕਰਨੀ ਅਫਸਰ ਨਾਲ ਵੀ
ਨਹੀਂ ਕਰਨਗੇ ਤਾਂ ਫਿਰ ਆਪਾਂ
ਤੁਸੀਂ ਸਾਨੂੰ ਦੱਸ ਦਿਓ ਕਿ ਨੈਕਸਟ ਤੁਹਾਡਾ ਕੀ ਸਟੈਪ ਹੈਗਾ। ਤੁਸੀਂ ਜੋ ਸਟੈਪ ਤੁਸੀਂ ਲਓਗੇ, ਅਸੀਂ ਉਹਦੇ ਅਕੋਰਡਿੰਗ ਚੱਲਾਂਗੇ।
ਮੈਂ ਉਹੀ ਕਹਿ ਰਿਹਾ ਕਿ ਫਸਟ ਆਫ ਆਲ ਜੇ ਤੁਸੀਂ ਇਨਵੈਸਟੀਗੇਸ਼ਨ ਪਰਸਪੈਕਟਿਵ ਤੋਂ ਹੋ ਰਹੇ ਹੋ ਤਾਂ ਅਸੀਂ ਹਿਮਾਚਲ ਰੇਡ ਕਰਨੀ ਸੀ, but since you are not showing confidence in police station 3, I'll request CP sir ਕਿ ਤੁਹਾਡੀ ਜਿਹੜੀ ਹੈਗੀ ਉਹ ਸੀਆਈਏ ਜਾਂ ਕਿਸੇ ਏਜੰਸੀ।
ਚਲੋ ਜਿਹੜਾ ਐਸਐਚਓ ਤੁਹਾਡਾ ਚਲਾ ਗਿਆ,
ਜੀ, ਤੁਹਾਡੇ ਉਹਨਾਂ ਦੇ ਕੋਲ ਚਲੀ ਜਾਏਗੀ।
ਠੀਕ ਹੈ, ਉਹਦੇ ਸਰ ਇੱਕ ਬੰਦਾ ਇਕੱਲਾ, ਅਗਰ ਮੈਂ ਕਹਾਂ ਕਿ ਮੈਂ ਇਕੱਲੀ ਘਰ ਦੀ ਸਾਰੀਆਂ ਚੀਜ਼ਾਂ ਮੈਨੇਜ ਕਰਨਾ, ਤਾਂ that is not possible.
ਠੀਕ ਹੈ ਜੀ।
ਠੀਕ ਹੈ, ਐਸਐਚਓ ਚਲਾ ਗਿਆ, ਉਹਦੀ ਜਗ੍ਹਾ ਦੂਸਰਾ ਰਿਪਲੇਸਮੈਂਟ ਹੋਈ, ਕੋਈ ਬੰਦਾ ਤੇ ਔਨ ਡਿਊਟੀ ਲਗਾਓ ਜਿਹੜਾ ਤੁਹਾਡੀ ਹੈਲਪ ਕਰੇ।
ਹੋ ਜਾਏਗੀ।
ਗੱਲ ਕੀ FIR ਤਾਂ ਸਾਈਨ ਉਹਦੇ ਆ, ਐਂਡ ਉਹ ਚੱਲੇ ਆ।
ਹਾਂ, ਪਲੀਜ਼।
ਕਿਵੇਂ ਜੀ?
ਰਵਿੰਦਰ ਦੇ ਚੱਲੇ ਆ।
ਨਹੀਂ, ਇਨਵੈਸਟੀਗੇਸ਼ਨ ਤਾਂ ਕਿਸੇ ਹੋਰ ਕੋਲ ਮਾਰਕ ਹੁੰਦੀ ਨਾ, ਆਈਓ ਬਦਲਦਾ। ਉਹ FIR ਨਾਲ ਇਹ ਨਹੀਂ ਮੈਟਰ ਹੁੰਦਾ। FIR ਕਿਸੇ ਵੱਲੋਂ ਵੀ ਦਿੱਤੀ ਜਾਂਦੀ, ਜਿਹੜਾ ਆਈਓ ਹੈ ਉਹਨੂੰ ਕੋਰਟ ਦੇ ਵਿੱਚ ਕਾਲ ਕਰਦੇ ਜੀ ਕਿ ਇਨਵੈਸਟੀਗੇਸ਼ਨ ਜਿੰਨੇ ਕੀਤੀ।
ASI।
ਫਿਰ ਜੇ ਇਨਵੈਸਟੀਗੇਸ਼ਨ ਜਿਹਦੇ ਕੋਲ ਜਾਏਗੀ, ਲਾਸਟ ਇਨਵੈਸਟੀਗੇਸ਼ਨ ਹੋਏਗੀ, ਉਹ ਕਰੇਗਾ investigation. But these things are immaterial ਜੀ। ਮੇਰਾ ਸਿਰਫ ਇੰਨਾ ਕੁ ਐਸ਼ੋਰੈਂਸ ਹੈ ਕਿ ਜਦੋਂ ਤੱਕ ਨਹੀਂ ਫੜੇ ਜਾਂਦੇ, ਚਾਹੇ ਸੀਆਈਏ ਕੋਲ ਹੈ ਜਾਂ ਕੁਝ ਹੋਏ, I'll take pain ਕਿ ਮੈਨੂੰ ਹੈ ਕਿ ਮੈਂ ਪੁੱਛਦਾ ਰਹੂੰਗਾ, ਸੁਪਰਵਿਜ਼ਨ ਕਰੂੰਗਾ ਮੈਂ। ਠੀਕ ਹੈ, ਮੈਂ ਹੋਰ ਕਿਸੇ ਨੂੰ ਕੋਈ ਆਸ਼ਵਾਸਨ ਨਹੀਂ ਦੇਣਾ ਹੈ ਤੁਹਾਨੂੰ, ਸਿਰਫ ਪੇਰੈਂਟਸ ਨਾਲ ਮੇਰੀ ਗੱਲ ਹੈ, ਉਹ ਆਸ਼ਵਾਸਨ ਹੈ ਕਿ ਮੈਂ I'll do my dedicated hard work.
ਤੁਸੀਂ ਸਰ ਉਸ ਦਿਨ ਤੋਂ ਵੀ ਕਰ ਰਹੇ ਹੋ, ਸਾਨੂੰ ਪਤਾ, ਸਾਨੂੰ ਬਹੁਤ ਖੁਸ਼ੀ ਹੈ ਕਿ ਕੋਈ ਓਨੈਸਟ ਪਰਸਨ ਹੈਗਾ, ਪਰ ਸਾਨੂੰ ਸਾਰੀ ਤੁਸੀਂ ਤਾਂ ਹਾਂ।
ਲੈ ਕੇ ਬਿਠਾ ਲਓ।
ਤੁਸੀਂ ਇੰਨੇ ਲੋਕ ਹੋ, ਕੁਝ ਇਨਪੁਟ ਦੇ ਦਿਓ।
ਹਾਂ, ਦੱਸੋ ਮੈਨੂੰ।
ਜਿਹਦੇ ਕੋਲ ਵੀ ਹੈ ਮੈਨੂੰ ਦੇ ਦਿਓ, ਅਸੀਂ ਵਰਕ ਕਰ ਰਹੇ ਹਾਂ।
ਤਾਂ ਮੈਂ ਤੁਹਾਨੂੰ ਕਾਲ ਕੀਤੀ।
ਬਟ ਮੈਮ, ਉਹ 7 o'clock ਤੇ ਚੱਲ ਰਿਹਾ ਬਟ ਫਿਰ ਫੜਿਆ ਨਾ।
ਬੇਸ਼ੱਕ ਤੁਸੀਂ ਆਪਣੇ ਬਟ ਮੈਂ ਤੁਹਾਨੂੰ ਸਟਾਰਟ ਇਨੀਸ਼ੀਏਟਿਵ ਲਿੱਤਾ ਨਾ ਕਿ ਇਮੀਡੀਏਟਲੀ ਮੈਂ ਕਾਲ ਕੀਤੀ।
ਫੜਿਆ ਨਾ ਮੈਮ।
ਸਰ, ਇੱਕ ਚੀਜ਼ ਤੁਹਾਨੂੰ ਹੋਰ ਦੱਸਾਂ, ਸਾਨੂੰ ਇਹੀ ਗੱਲ ਕਹਿੰਦੇ, ਮੈਂ ਓਪਨਲੀ ਕਹਿੰਦਾ, ਕਹਿੰਦੇ ਸਭ ਤੋਂ ਓਨੈਸਟ ਪਰਸਨ ਤੁਸੀਂ ਹੈਗੇ ਹੋ।
ਫੜਿਆ ਨਾ।
ਮੈਂ ਤੁਹਾਨੂੰ ਓਪਨਲੀ ਕਹਿਣਾ ਪਿਆ। ਤੇ ਬਾਕੀ ਟੀਮ ਜੋ ਜੇ ਤੁਹਾਡੇ ਵਰਗੇ ਸਾਰੇ ਬੰਦੇ ਹੁੰਦੇ ਨਾ, 2 ਦਿਨ ਚ ਬੰਦੇ ਫੜੇ ਜਾਣੇ ਸੀ। ਇਹ ਸੱਚਾਈ ਮੈਂ ਦੱਸਾਂ। ਦੇਖੋ, ਓਨੈਸਟ ਪਰਸਨ ਓਨੈਸਟ ਪਰਸਨ ਹੀ ਹੋਣਾ, ਲੇਕਿਨ ਜਿੱਦਾਂ ਇਹਨਾਂ ਨੇ ਕਿਹਾ ਤੁਸੀਂ ਸੀਪੀ ਸਾਹਿਬ ਬਣ ਕੇ ਆਣਾ, ਉਸ ਦਿਨ ਬਹੁਤ ਵੱਡਾ ਦਿਨ ਹੋਏਗਾ, ਲੇਕਿਨ ਅਸੀਂ ਬਹੁਤ ਪ੍ਰੋਬਲਮ ਚ ਆ, ਸਾਰੇ ਪਰਿਵਾਰ ਬੜੀ ਪ੍ਰੋਬਲਮ ਚ ਆ। ਗੱਲ ਸਮਝੋ ਸਰ।
ਭਾਜੀ, ਉਹ ਇਨਕੁਆਰੀਆਂ ਲਾ ਰਹੇ ਸਰ, ਇਨਕੁਆਰੀਆਂ ਨਹੀਂ ਲੱਗਣੀਆਂ ਚਾਹੀਦੀਆਂ। ਇੰਨਾ ਤੁਸੀਂ ਕਰ ਸਕਦੇ ਸਾਡੇ ਤੇ ਇਨਕੁਆਰੀਆਂ ਲਾ ਕੇ ਉਹ ਕਰਦੇ?
ਇਨਕੁਆਰੀ ਕਿਵੇਂ?
ਉਹਨਾਂ ਨੇ ਨਾਮ ਕਢਵਾਉਣ ਦੀ ਸਰ, ਉਹਨਾਂ ਨੇ ਨਾਮ ਕਢਵਾਉਣ ਦੀ ਕੋਸ਼ਿਸ਼ ਕਰੀ।
ਜੇ ਇਨਕੁਆਇਰੀ ਲਗਾਓਗੇ ਨਾ, ਇਹਨਾਂ ਕੋਲ ਹੀ ਆਣੀ ਆ ਇਨਕੁਆਇਰੀ।
ਇੰਨਾ ਆਸ਼ਵਾਸਨ ਦੇ ਸਕਦੇ ਹੋ ਸਰ?
ਇਨਕੁਆਇਰੀ ਨੂੰ
ਮਦਦ ਨਹੀਂ ਹੁੰਦੀ ਉਹਨਾਂ ਦੀ, ਗੱਲ ਖਤਮ ਹੋ ਗਈ।
ਐਕਸੈਪਟੈਂਸ ਔਰ ਰਿਜੈਕਸ਼ਨ ਤੁਹਾਡੇ
ਪਹਿਲਾਂ ਮੇਰੀ ਗੱਲ ਸੁਣੋ।
ਇਹਨਾਂ ਚ ਇਹਨਾਂ ਦੀ ਆ।
ਗੱਲ ਸੁਣੋ, ਜੇ ਇਨਕੁਆਇਰੀ ਲਗਾਉਂਦੇ ਹੋ, ਵੀਡੀਓ ਦੇ ਵਿੱਚ ਤਾਂ ਹੈਗੀ ਆ, ਵੀਡੀਓ ਤਾਂ ਇਹਨਾਂ ਕੋਲ ਹੈਗੀ ਆ, ਹਨਾ?
ਸਭ ਕੁਝ ਹੈਗਾ।
ਸਾਰੀ ਦੁਨੀਆ ਦੇ ਪੁਲਿਸ ਦੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਇਨਕੁਆਇਰੀ ਪੁਲਿਸ ਦਾ ਧੱਕਾ ਨਹੀਂ ਹੋਊਗਾ। ਜੇ ਕਿਸੇ ਦਾ ਨਾਮ ਬਾਹਰ ਹੋਊਗਾ ਤੇ ਫੇਰ ਆਪਾਂ ਫੇਰ ਸੜਕਾਂ ਤਾਂ ਹੈਗੀ ਆਈਗਾ।
ਥਾਣੇ ਦੇ ਵਿੱਚ ਇਸ ਟਾਈਮ ਕੌਣ ਐਸਐਚਓ ਹੈਗਾ?
ਮੌਕੇ ਪਰ ਬਤੌਰ
ਭਾਜੀ, ਐਸਐਚਓ ਦਾ ਦੱਸ ਦਿਓ ਸਰ ਤੁਸੀਂ, ਐਸਐਚਓ ਕੌਣ ਆਇਆ ਹੋਣਾ?
ਮੈਂ ਹੀ ਤਾਂ ਤੁਹਾਨੂੰ ਕਹਿ ਰਿਹਾ ਕਿ ਡੀਲਿੰਗ ਕੌਣ ਕਰ ਰਿਹਾ।
ਪਰ ਉਹ ਤੁਸੀਂ ਜੇ ਕਹਿੰਦੇ ਹੋ ਸਸਪੈਂਡ ਕਰਾਇਆ। ਨਹੀਂ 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 ਨਹੀਂ, ਐਸਐਚਓ ਨਹੀਂ ਸਸਪੈਂਡ ਹੋਇਆ ਵਾ, ਨਹੀਂ ਹੋਇਆ। ਤੁਸੀਂ ਨਹੀਂ ਹੋਇਆ ਭਾਜੀ, ਕਿਤੇ ਨਹੀਂ ਹੋਇਆ ਭਾਜੀ।
ਵੈਰੀ ਫਸਟ ਡੇ ਤੋਂ ਅਸੀਂ ਕਹਿ ਰਹੇ ਹਾਂ, ਤੁਸੀਂ ਵੈਰੀਫਾਈ ਕਰਾ ਲਓ ਜਾ ਕੇ। ਜਿਹੜੇ ਕਾਗਜ਼ ਪੱਤਰ ਹੁੰਦੇ ਨਾ ਸਦੀਆਂ ਪੁਰਾਣੇ ਵੀ ਉੱਥੇ ਬਹੀ ਖਾਤਿਆਂ 'ਚ ਪਏ ਹੁੰਦੇ ਆ। ਤੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਕੋਈ FIR against ਮੇਰੇ ਬ੍ਰਦਰ ਦੇ ਫਾਈਲ ਲਾਂਚ ਨਹੀਂ ਹੋਈ ਹੈ, ਕੋਈ ਕੰਪਲੇਂਟ ਲਾਂਚ ਨਹੀਂ ਹੋਈ ਹੈ। ਸਟਿਲ ਅਗਰ ਇੱਕ ਕਾਮਨ ਬੰਦਾ ਤੁਹਾਡੇ ਹੱਥੋਂ ਮਰ ਜਾਂਦਾ ਹੈ ਤੇ ਉਹਦੇ ਵਾਸਤੇ ਮੀਡੀਆ, ਪੁਲਿਸ, ਪ੍ਰਸ਼ਾਸਨ ਕੋਈ ਕੋਈ ਹੱਥ ਨਹੀਂ ਕਰ ਰਿਹਾ। ਹੱਥ ਖੜੇ ਆ ਸਾਰਿਆਂ ਦੇ, ਕਿਉਂ? ਸਾਡਾ ਤੇ ਇਹੀ ਕੁਐਸਚਨ ਹੈ ਔਰ ਅਸੀਂ ਕੁਐਸਚਨ ਸੋਲਵ ਕਰਨ ਨਹੀਂ ਆਏ ਆ। ਤੁਸੀਂ ਇੱਥੇ ਸਾਨੂੰ ਜਸਟਿਸ ਦਿਓ, ਸਾਡੇ ਬ੍ਰਦਰ ਲਈ ਜਸਟਿਸ ਦਿਓ। ਉਹ ਤਾਂ ਜਾਣ ਵਾਲਾ ਜਿਹੜਾ ਚਲਾ ਗਿਆ ਚਲਾ ਗਿਆ, ਪਿੱਛੇ ਵਾਲਿਆਂ ਦੀ ਸੇਫਟੀ ਤੇ ਨਾਲ ਜਿਹੜੇ ਜਿਹੜੇ ਆ ਕ੍ਰਾਈਮ ਹੋ ਰਹੇ ਨੇ, ਇਹਨੂੰ ਪਲੀਜ਼ ਕਿਤੇ ਨਾ ਕਿਤੇ ਫੁੱਲ ਸਟਾਪ ਲਗਾਓ, ਨਹੀਂ ਤਾਂ ਬੱਚੇ ਜਿਨ੍ਹਾਂ ਦੇ ਮਰਨੇ ਆ ਨਾ, ਜੋ ਤੁਸੀਂ ਵੀ ਇੱਥੇ ਜਗ੍ਹਾ ਤੇ ਆ ਕੇ ਰੋਣਾ, ਫਿਰ ਤੁਹਾਡੇ ਕੋਲ ਆਹੀ ਚੀਜ਼ਾਂ ਹੈਗੀਆਂ। ਇਹ ਔਰ ਇਹ ਰਿਐਲਿਟੀ ਹੈ। ਜਿਨ੍ਹਾਂ ਦੇ ਬੱਚੇ ਜਦੋਂ ਜਾਂਦੇ ਨੇ ਨਾ, ਪਤਾ ਉਦੋਂ ਉਹਨੂੰ ਲੱਗਦਾ। ਬੇਸ਼ੱਕ ਤੁਸੀਂ ਸਾਰੇ ਇੱਥੇ ਖੜੇ ਹੋ, ਆਹੀ ਇਹ ਕਿਰਿਆ ਕਰਮ ਹੀ ਰਹਿ ਜਾਣਾ ਵਾ, ਇੱਥੇ ਹੀ ਰੋਂਦੇ ਰਹਿ ਜਾਣਾ। ਇਹ ਕ੍ਰਾਈਮ ਨੂੰ ਜਿਹੜੇ ਜਿਹੜੇ ਸਪੋਰਟਿਵ ਹੈਗੇ ਨੇ ਨਾ, ਪਲੀਜ਼ ਇਸ ਚੀਜ਼ਾਂ ਨੂੰ ਫੁੱਲ ਸਟਾਪ ਲਗਾ ਲਓ। ਇਹ ਅੱਗੋਂ ਕਰ ਜਲੰਧਰ ਦਾ ਤਾਂ ਬੇੜਾ ਗਰਕ ਹੋ ਗਿਆ ਹੋਇਆ। ਇੰਨਾ ਤਾਂ ਨਰਕ ਨਹੀਂ ਬੁਰਾ ਜਿੰਨਾ ਸਾਡਾ ਸ਼ਹਿਰ ਬੁਰਾ ਕਰ ਦਿੱਤਾ। ਜਸਟਿਸ ਮਿਲੇ ਬਸ ਮੇਰੇ ਬ੍ਰਦਰ ਨੂੰ, ਹੋਰ ਅਸੀਂ ਕੁਝ ਨਹੀਂ ਚਾਹੁੰਦੇ।
ਸਰ ਨੂੰ ਵੀ ਅਸੀਂ ਤੁਹਾਨੂੰ ਚਾਰ ਪੰਜ ਜਣਿਆਂ ਨੂੰ ਮਿਲਾ ਦਾਂਗੇ ਸਰ ਆਫਿਸ ਦੇ ਵਿੱਚ, ਠੀਕ ਹੈ? ਹੁਣ
ਹੁਣੇ ਚੱਲਦੇ ਹਾਂ।
ਤੁਸੀਂ ਇੱਕ ਮਿੰਟ ਪੰਕਜ।
ਚਾਰ ਪੰਜ ਜਣੇ ਲੈ ਕੇ ਤੁਸੀਂ ਸਾਡੀ ਕੋਠੀ ਹੁਣੇ ਮਿਲਾ ਦਿਓ।
ਜਾਣਕਾਰੀ ਦੱਸੋ ਕੀ ਭਾਈ, ਦੱਸੋ ਅਭੀ ਐਸਕੇ ਭਾਈ, ਦੱਸੋ ਕੀ
ਗੱਲ।
ਤੁਹਾਡੀ ਡਿਮਾਂਡਸ ਜੋ ਸੀਗੀਆਂ, ਇੱਕ ਤਾਂ ਇਨਵੈਸਟੀਗੇਸ਼ਨ ਸਰ ਨੂੰ ਮੈਂ ਕਹਤੀ ਸੀਆਈਏ ਕਰੇਗਾ।
ਠੀਕ ਹੈ, ਬਹੁਤ ਬਹੁਤ ਠੀਕ ਹੈ।
ਠੀਕ ਹੈ ਜੀ। ਸੈਕੰਡਲੀ ਸਰ ਨੂੰ ਤਿੰਨ ਚਾਰ ਬੰਦੇ ਤੁਸੀਂ ਫੈਮਿਲੀ ਮੈਂਬਰਸ ਮਿਲ ਸਕਦੇ ਹੋ, ਉਹ ਸਰ ਨਾਲ ਅਸੀਂ ਗੱਲ ਕਰ ਲਈ ਕਿ ਤੁਹਾਨੂੰ ਮਿਲਾ ਦਾਂਗੇ। ਹੁਣ that is
ਇੱਕ ਤੁਸੀਂ ਨਾਲ ਚਲੋ।
ਕਿਵੇਂ?
ਤੁਸੀਂ ਉਹਨਾਂ ਮੇਨ ਇਨਵੈਸਟੀਗੇਸ਼ਨ ਤੁਸੀਂ ਹੋ ਨਾ।
ਮੈਂ ਲੈ ਲੂੰਗਾ ਜੀ, ਸੀਆਈਏ ਤੋਂ ਇਨਵੈਸਟੀਗੇਸ਼ਨ ਤੋਂ ਲੈ
ਤੁਸੀਂ ਇਨਵੈਸਟੀਗੇਸ਼ਨ ਮੇਨ ਆਫਿਸ
ਇਹ ਤਾਂ ਨਹੀਂ ਕਿ ਹੁਣ ਅਗਰ
ਨਹੀਂ, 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 ਇਹ ਨਹੀਂ ਨਿਕਲ, ਇਹ ਤਾਂ ਏਸੀਪੀ ਹਲਕਾ।
ਤੁਸੀਂ ਤਾਂ ਮੇਨ ਦੇਖ ਰਹੇ ਹੋ।
ਇਹਨਾਂ ਨੇ ਕਿਤੇ ਹਲਕਾ ਪ੍ਰਾਈਮ
ਮੈਂ
ਸਾਨੂੰ ਭਾਈ ਮੇਨ ਹੈ ਕਿ ਤੁਸੀਂ ਦੇਖੋ ਮੇਨ ਕੇਸ ਤੇ ਸੀਆਈ ਨੂੰ ਦੇ ਕੇ ਤੁਸੀਂ ਵੀ ਇਨਵੋਲਵਮੈਂਟ ਕਹੋ ਕਿ ਸਾਰਾ ਕੇਸ ਹੁਣ ਤੁਹਾਨੂੰ ਅੰਡਰ ਹੋ ਗਿਆ ਹੋਇਆ। ਸਾਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਹੈਗਾ।
ਮੈਂ ਓਪਨਲੀ
ਤੁਸੀਂ ਭੈਣ ਜੀ ਮੇਰੀ ਗੱਲ ਸੁਣੋ, ਤੁਸੀਂ ਤੁਹਾਨੂੰ ਅਸੀਂ ਬਾਸ
ਜੋ ਵੀ ਤੁਹਾਡੇ ਗ੍ਰੀਵਾਂਸ ਹੈ
ਬਣਾ ਲਓ, ਤਿੰਨ ਰਹਿਣੀ ਵੀ ਰਹਿਣੀ ਹੈ, ਫਿਰ ਵੀ ਜੇ ਤੁਹਾਨੂੰ ਕੋਈ ਡਾਕਟਰ ਕਿਸੇ ਸਾਹਿਬ
ਭਾਜੀ ਭਾਈ ਇੱਧਰ ਦੱਸੋ, ਕਮਿਸ਼ਨ ਸਾਹਿਬ ਨੂੰ ਕਿੱਦਾਂ ਮਿਲਣਾ?
ਚਲੋ ਚਾਰ ਪੰਜ
ਚਲੋ ਤੁਸੀਂ ਇੱਕ ਬੰਦਾ
ਜੋ ਵੀ ਤੁਹਾਡੇ ਗ੍ਰੀਵਾਂਸ ਹੈ ਨਾ, ਤੁਸੀਂ ਹੁਣ ਜੋ ਤੁਹਾਨੂੰ ਲੱਗਦਾ ਹੈ, ਤੁਸੀਂ ਸੀਪੀ ਸਰ ਨਾਲ ਖੁੱਲ ਕੇ ਗੱਲ
ਜੀ। ਦੱਸੋ।
ਕਰ ਲਿਓ, ਕੋਈ ਦਿੱਕਤ ਨਹੀਂ। ਤੁਹਾਨੂੰ ਹੁਣੇ ਮਿਲਾਉਣ ਲੱਗੇ ਆ 10 ਮਿੰਟਾਂ ਦੇ ਵਿੱਚ ਵਿੱਚ, ਆ ਜਾਓ।
ਆ ਜਾਊਗਾ, ਬੁਲਾਣਾ ਜਾਣਦਾ ਉਹ ਕਿਤੇ।
ਭਾਜੀ ਦੱਸੋ ਹੁਣ ਕੀ? ਚਲੋ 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 ਚਲੋ, ਕਮਿਸ਼ਨ ਸਰ ਕੋ ਦੱਸੋ।
ਬਸ ਚਾਰ ਪੰਜ ਬੰਦੇ ਇਕੱਠੇ ਆ ਜਾਓ, ਇੱਕੋ ਗੱਡੀ 'ਚ ਆ ਜਾਓ, ਅਸੀਂ ਤੁਹਾਨੂੰ ਹੁਣੇ ਮਿਲਾ ਦਿੰਦੇ ਹਾਂ। ਕੋਠੀ, ਹਾਂ ਕੋਠੀ। ਚਲੋ ਸਰ।
ਅਸੀਂ ਸਾਰੇ ਬਾਹਰ ਹੀ ਖੜੇ ਆ ਉਹਨਾਂ ਦੀ ਕੋਠੀ ਤੇ।
ਜਿਹੜੀ ਹੈਗੀ ਉਹ ਸੀਆਈਏ ਕਰੇ, ਉਹ ਸਰ ਨਾਲ ਗੱਲ ਕਰਕੇ ਇਨਵੈਸਟੀਗੇਸ਼ਨ ਸੀਆਈਏ ਨੂੰ ਸ਼ਿਫਟ ਕਰਾਂਗੇ ਜੀ। ਤੇ ਇਹਨਾਂ ਦੀ ਜਿਹੜੀ ਡੈਲੀਗੇਸ਼ਨ ਹੈ ਉਹ ਸੀਪੀ ਸਰ ਨੂੰ ਮਿਲਾ ਦਾਂਗੇ ਕਿ ਉਹ ਉਹਨਾਂ ਵੱਲੋਂ ਜੋ ਵੀ ਅਗਲੇ ਸਟੈਪਸ ਹਨ, ਜਿਹੜੀ ਡਿਸਕਸ਼ਨ ਹੋਣੀ, ਉਹ ਸੀਪੀ ਸਰ ਦੱਸ।
ਇਹਨਾਂ ਦੀ ਸਰ ਡਿਮਾਂਡ ਕੀ, ਸ਼ਿਕਾਇਤ ਕੀ ਹੈ?
ਡਿਮਾਂਡ ਇਹ ਹੈਗੀ ਕਿ ਹੋਰ ਬੰਦੇ ਫੜੋ, ਬਟ ਐਵੇਂ ਹੈ ਕਿ ਜੋ ਡਿਊ ਕੋਰਸ ਆਫ ਐਕਸ਼ਨ ਅਸੀਂ ਫੋਲੋ ਕਰ ਰਹੇ ਹੈਗੇ ਆ ਤਾਂ ਉਹ ਤਾਂ ਚੱਲ ਹੀ ਰਿਹਾ, ਬਟ they are saying ਕਿ ਜਿਹੜਾ ਥਾਣਾ ਉਸ ਤੋਂ ਇਲਾਵਾ ਦੂਸਰੀ ਏਜੰਸੀ ਨੂੰ ਦੋ ਤਾਂ ਕਿ ਐਫਰਟਸ ਥੋੜੇ ਹੋਰ ਫਾਸਟ ਹੋਣ।
ਸਰ, ਕਿੰਨੇ ਬੰਦੇ ਉੱਤੇ ਪਰਚਾ ਹੋਇਆ ਸੀ ਤੇ ਕਿੰਨੇ ਅਰੈਸਟ ਹੋਏ ਹਾਲੇ ਤੱਕ?
ਟੋਟਲ ਇਨਵੋਲਵ ਨੇ ਤੇ ਕਿੰਨੇ ਬੰਦੇ ਦੀ ਅਰੈਸਟ ਪੈ ਗਈ?
I think ਇਹ ਤੁਹਾਨੂੰ ਪਹਿਲਾਂ ਸਾਰੀ ਇੰਟੀਮੇਸ਼ਨ।